ਪਰ ਗਰੀਬ ਬੰਦੇ ਨੂੰ ਇੱਥੋਂ ਹਰਿਆਣੇ ਤੋਂ ਲਿਆ ਕੇ ਸਵਾ ਲੱਖ ਦੀ, ਦੋ ਲੱਖ ਰੁਪਏ ਦੀ ਮੜ੍ਹਨੀ, ਮੈਂ ਆਮ ਦੇਖਿਆ ਵੀਹ ਵੀਹ ਤੀਹ ਤੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦਲਾਲ ਇੱਕ ਪਸ਼ੂ ਤੋਂ ਬਚਾਉਂਦੇ ਆ।
ਜੀ।
ਪੈਸੇ ਤੁਹਾਡੇ ਕਾਹਤੇ ਲੱਗਣੇ ਸ਼ੁਰੂ ਚ? ਸ਼ੈੱਡ ਤੇ ਜਾਂ ਪਸ਼ੂਆਂ ਤੇ। ਤੁਹਾਡੇ ਸ਼ੁਰੂ 'ਚ ਕਿਸੇ ਨੇ ਦੋਨੇ ਪੈਸੇ ਗਲਤ ਲਵਾਤੇ, ਸਬਸਿਡੀ ਦੇ ਚੱਕਰ ਸੀ ਸ਼ੈੱਡ ਤੇ ਪੈਸੇ ਖਰਾਬ ਕਰ ਲਏ, ਉਧਰੋਂ ਪਸ਼ੂਆਂ ਤੇ ਖਰਾਬ ਕਰ ਲਏ, ਹੋ ਗਿਆ ਬੰਦਾ ਫੇਲ।
ਹੂੰ
ਜੇ ਤੁਸੀਂ ਘਰ ਵਾਸਤੇ ਤੁਹਾਨੂੰ ਪਸ਼ੂ ਚਾਹੀਦੇ ਆ ਨਾ, ਇੱਕ ਦੋ ਪਸ਼ੂ ਰੱਖੋ, ਭਾਵੇਂ ਦਸ ਲੀਟਰ ਵਾਲੇ ਰੱਖ ਲਓ, ਪੰਜ ਲੀਟਰ ਤੁਹਾਡਾ ਲੱਗ ਜੂ ਘਰੇ ਤੇ ਪੰਜ ਲੀਟਰ ਵਿਕ ਵੀ ਜਾਊਗਾ। ਪਰ ਜੇ ਅਸੀਂ ਵਪਾਰਕ dairy farming ਕਰਨੀ ਹੈ ਨਾ, ਇਹ ਦੋਨੇ ਗੱਲਾਂ ਅਲੱਗ-ਅਲੱਗ ਨੇ। ਜਿਹੜੇ ਬੰਦੇ ਵਿੱਚ ਵਿਚਾਲੇ ਨੇ ਨਾ ਹਲੇ, ਇਹ ਬੰਦੇ ਚੱਕੀ ਦੇ ਉਹ ਚ ਪਿਸ ਰਹੇ ਆ।
ਹੂੰ ਠੀਕ ਹੈ।
ਵਪਾਰਕ dairy farming ਦੀ ਜਦੋਂ ਸਾਡੀ ਸ਼ੁਰੂਆਤ ਹੈ, ਉਹ ਆਮ ਘਰਾਂ ਦੇ ਪਸ਼ੂਆਂ ਨਾਲੋਂ ਬਿਲਕੁਲ ਵੱਖਰੀ ਹੈ। ਨਸਲ ਵਧੀਆ ਤਾਂ ਰੱਖੋ ਜੇ ਤੁਸੀਂ ਕਮਰਸ਼ੀਅਲ dairy farming ਕਰਨੀ। ਬਿਲਕੁਲ ਜੀ ਆਇਆਂ ਨੂੰ ਜੀ, ਸਾਡਾ ਕੰਮ ਹੈ ਇਹ।
ਜਿਹੜੇ ਘਰਾਂ ਦੇ ਵਿੱਚ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਪਸ਼ੂ ਰੱਖੇ ਹੁੰਦੇ ਨੇ, ਤਾਂ ਆਮ ਹੀ ਲੋਕਾਂ ਨੂੰ ਸੁਣਿਆ ਜਾਂਦਾ ਹੈ ਇਹ ਗੱਲਾਂ ਕਰਦੇ ਕਿ ਲੱਤ ਮਾਰ ਗਿਆ ਡੰਗਰ, ਡੰਗਰ ਖੁਰਲੀ ਦੇ ਵਿੱਚ ਚੜ੍ਹ ਗਿਆ, ਚੋਣ ਧਾਰਾਂ ਕੱਢਣ ਲੱਗੇ ਤਾਂ ਲੱਤ ਮਾਰੀ, ਬਾਲਟੀ ਕਿਤੇ ਗਈ, ਤਾਂ ਉਹ ਲੋਕੀ ਗੁੱਸੇ ਦੇ ਵਿੱਚ ਆ ਕੇ ਨਾ ਬਹੁਤ ਸਾਰੀਆਂ ਗੱਲਾਂ ਵੀ ਕਰਦੇ ਨੇ ਕਿ ਵੱਗ ਨੇ, ਚੌਣੇ ਨੇ ਬੜਾ ਦੁਖੀ ਕਰ ਲਿਆ। ਤਾਂ ਨਸਲ ਸੁਧਾਰ ਹੈ ਜਿਹੜਾ, ਚੰਗੀਆਂ ਨਸਲਾਂ ਪੈਦਾ ਕਰਨਾ, ਇਹ ਕੀ ਨਸਲ ਖਰੀਦਣ ਤੋਂ ਹੀ ਸ਼ੁਰੂਆਤ ਹੁੰਦੀ ਹੈ ਇਸ ਦੀ, ਜਾਂ ਸਾਡੇ ਕੋਲ ਘਰ ਦੇ ਵਿੱਚ ਜਿਹੜਾ ਜਾਨਵਰ ਹੈ ਕੁਝ ਉਸ ਦੇ ਵਿੱਚ ਕੋਈ ਖਾਸ ਗੁਣ ਹੋਣਗੇ ਜਿਹੜਾ ਕੁਝ ਪੀੜ੍ਹੀਆਂ ਅੱਗੇ ਜਾ ਕੇ ਉਹ ਵੀ ਇੱਕ ਚੰਗੀ ਨਸਲ ਦੀ ਕੱਟੀ ਵੱਛੀ ਦੇ ਸਕਦਾ ਹੈ?
ਨਸਲ ਨਾ ਸਭ ਤੋਂ ਪਹਿਲੀ ਹੈ, ਊੜੇ ਆੜੇ ਚ ਊੜਾ ਇਹ।
ਹੂੰ
ਨਸਲ ਸੁਧਾਰ ਸਾਨੂੰ ਕਰਨਾ ਚਾਹੀਦਾ। ਸਾਡੇ ਕੋਲੇ ਵੱਛੀਆਂ ਵਾਲਾ ਸੀਮਨ ਨੂੰ pashu palan ਵਿਭਾਗ ਕੋਲੇ ਵੀ ਉਪਲਬਧ ਹੈ ਨਾ, ਪ੍ਰਾਈਵੇਟ ਸੰਸਥਾਵਾਂ ਕੋਲੇ ਵੀ ਉਪਲਬਧ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਕਹੂੰਗਾ ਇੱਥੇ ਜ਼ਰੂਰੀ ਹੈ ਜਿਹੜੀ, ਤੁਸੀਂ dairy farming ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਜ਼ਰੂਰ ਪੁੱਛਣੀ ਹੈ ਆਪਦੇ ਆਪ ਤੋਂ ਵੀ ਮੈਂ ਦੁੱਧ ਵੇਚਣ ਵਾਸਤੇ ਪੈਦਾ ਕਰਨਾ ਹੈ, ਮੈਂ ਵਪਾਰਕ dairy farming ਕਰਨੀ ਹੈ, ਜਾਂ ਮੈਂ ਆਪਣੇ ਘਰ ਵਾਸਤੇ ਦੁੱਧ, ਦਹੀਂ, ਮੱਖਣ, ਲੱਸੀ, ਘਿਓ, ਪਨੀਰ ਵਾਸਤੇ ਪਸ਼ੂ ਰੱਖਣੇ। ਇਹ ਸਵਾਲ ਬੜਾ ਜ਼ਰੂਰੀ ਹੈ ਜੀ।
ਹੂੰ
ਜੇ ਤੁਸੀਂ ਘਰ ਵਾਸਤੇ ਤੁਹਾਨੂੰ ਪਸ਼ੂ ਚਾਹੀਦੇ ਨਾ, ਇੱਕ ਦੋ ਪਸ਼ੂ ਰੱਖੋ, ਭਾਵੇਂ ਦਸ ਲੀਟਰ ਵਾਲੇ ਰੱਖ ਲਓ, ਪੰਜ ਲੀਟਰ ਤੁਹਾਡਾ ਲੱਗ ਜੂ ਘਰੇ ਤੇ ਪੰਜ ਲੀਟਰ ਵਿਕ ਵੀ ਜਾਊਗਾ। ਪਰ ਜੇ ਅਸੀਂ ਵਪਾਰਕ dairy farming ਕਰਨੀ ਹੈ ਨਾ, ਇਹ ਦੋਨੇ ਗੱਲਾਂ ਅਲੱਗ-ਅਲੱਗ ਨੇ।
ਜੀ।
ਵਪਾਰਕ ਜਿਹੜੇ ਬੰਦੇ ਵਿੱਚ ਵਿਚਾਲੇ ਨੇ ਨਾ ਹਲੇ, ਇਹ ਬੰਦੇ ਚੱਕੀ ਦੇ ਉਹ ਚ ਪਿਸ ਰਹੇ ਆ।
ਹੂੰ। ਠੀਕ ਹੈ।
ਵਪਾਰਕ dairy farming ਦੀ ਜਦੋਂ ਸਾਡੀ ਸ਼ੁਰੂਆਤ ਹੈ, ਉਹ ਆਮ ਘਰਾਂ ਦੇ ਪਸ਼ੂਆਂ ਨਾਲੋਂ ਬਿਲਕੁਲ ਵੱਖਰੀ ਹੈ। ਤੁਸੀਂ ਦੋ ਪਸ਼ੂ ਰੱਖ ਲਓ, ਘੱਟ ਦੁੱਧ ਰੱਖ ਲਓ, ਕੋਈ ਚੱਕਰ ਨਹੀਂ। ਨਸਲ ਵਧੀਆ ਤਾਂ ਰੱਖੋ ਜੇ ਤੁਸੀਂ ਕਮਰਸ਼ੀਅਲ dairy farming ਕਰਨੀ। ਬਿਲਕੁਲ ਜੀ ਆਇਆਂ ਨੂੰ ਜੀ, ਸਾਡਾ ਕੰਮ ਹੈ ਇਹ।
ਹੂੰ।
ਪਰ ਤੁਸੀਂ ਇਹ ਸੋਚੋ, ਫਿਰ ਤੁਸੀਂ ਫਿਰ ਤੁਸੀਂ ਫੀਡ ਵੀ ਠੀਕ ਕਰੋ, ਜੇ ਤੁਸੀਂ ਬਰੀਡ ਠੀਕ ਕਰ ਲਈ, ਫਿਰ ਤੁਸੀਂ ਪ੍ਰਬੰਧਨ ਵੀ ਠੀਕ ਕਰੋ, ਫਿਰ ਤੁਸੀਂ ਆਪਦਾ ਜਿਹੜਾ ਹੈਗਾ ਮੰਡੀਕਰਨ ਵੀ ਠੀਕ ਕਰੋ।
ਹੂੰ। ਠੀਕ ਹੈ।
ਹਾਂ,
ਇਹ ਇਹ ਸਾਰੀਆਂ ਕੜੀਆਂ ਨੇ।
ਕੜੀਆਂ ਨੇ ਬਰੀਡ, ਫੀਡ, ਮੈਨੇਜਮੈਂਟ ਤੇ ਮਾਰਕੀਟਿੰਗ।
ਹੂੰ।
ਨਹੀਂ ਤੁਸੀਂ ਘਰੇ ਹੁੰਦੇ ਜਿਵੇਂ ਲੋਕਾਂ ਨੇ ਚਲੋ ਦਸ ਵੀਹ ਲੀਟਰ ਵਾਸਤੇ ਰੱਖ ਲਏ, ਉਹ ਦਸ, ਜੇ ਸਾਨੂੰ ਘਰੇ ਪੰਜਾਹ ਰੁਪਏ ਲੀਟਰ ਵੀ ਵਧੀਆ ਪਈ ਜਾਂਦਾ ਘਰ ਦਾ ਦੁੱਧ, ਕੋਈ ਮਹਿੰਗਾ ਨਹੀਂ।
ਹੂੰ।
ਚਲੋ ਦੋ ਪੈਸੇ ਵੇਚਤੇ ਜਿਹੜਾ ਚੋ ਸਾਨੂੰ ਖਲ ਦਾ, ਬੋਰੀ ਦਾ, ਫੀਡ ਦਾ ਖਰਚਾ ਨਿਕਲ ਗਿਆ। ਪਰ ਵਪਾਰਕ dairy farming ਨਹੀਂ ਜੇ ਇਦਾਂ ਚੱਲਣੀ, ਕਿਉਂਕਿ ਜੇ ਤੁਹਾਡੇ ਕੋਲ ਘਰ ਦਾ ਦੁੱਧ ਹੈ, ਚਲ ਆਪਾਂ ਕਹਿੰਦੇ ਯਾਰ ਮਹਿੰਗਾ ਵੀ ਆ ਗਿਆ, ਸੱਠ ਰੁਪਏ ਕਿਹੜਾ ਬਾਜ਼ਾਰ ਚੋਂ ਵਧੀਆ ਮਿਲ ਜਾਣਾ।
ਜੀ। ਜੀ।
ਇਹ ਵੀ ਪਹਿਲੂ ਉਨਾ ਹੀ ਡਿਸਕਸ ਕਰਨਾ ਜ਼ਰੂਰੀ ਹੈ। Progressive dairy farmer association P D F A ਜਿਹੜੀ ਹੈਗੀ, ਅੱਜ ਪੰਜਾਬ 'ਚ ਉਹਨਾਂ ਨੇ ਯੂਰਪ ਤੋਂ ਵਧੀਆ ਨਸਲ ਤਿਆਰ ਕਰ ਲਈ ਹੈ।
ਹੂੰ।
ਅਗਲੇ ਮਹੀਨੇ ਮੇਲਾ ਲੱਗ ਰਿਹਾ ਸੱਤ ਅੱਠ ਨੌ ਫਰਵਰੀ ਨੂੰ ਜਗਰਾਉਂ, ਤੁਸੀਂ ਜਾਇਓ।
ਜੀ।
ਪੰਜਾਬ ਅੱਜ dairy farming 'ਚ ਸਾਡੇ ਭਾਰਤ ਦੇ ਵਿੱਚ ਨੰਬਰ ਇੱਕ ਸੂਬਾ ਹੈ, ਬਰੀਡਿੰਗ ਸਟੇਟ ਹੈ ਪੰਜਾਬ। ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਤੇ pashu palan ਵਿਭਾਗ ਦਾ ਵੀ ਬਹੁਤ ਵੱਡਾ ਰੋਲ ਹੈ ਇਹ 'ਚ। ਕੇ ਵੀ ਕੇ ਸਾਡੇ ਖੇਤੀਬਾੜੀ ਵਿਕਾਸ ਕੇਂਦਰ ਜਿਹੜੇ ਹੈਗੇ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਹੈਗੇ। ਇਹ ਚੀਜ਼ਾਂ ਇਹ ਦਰਸਾਉਂਦੀਆਂ ਵੀ ਹਜ਼ਾਰਾਂ ਬੰਦੇ ਕਾਮਯਾਬ ਹੈਗੇ, ਹਜ਼ਾਰਾਂ ਬੰਦੇ।
ਹੂੰ।
ਹਰ ਜ਼ਿਲ੍ਹੇ 'ਚ ਵੀਹ ਪੱਚੀ ਤੀਹ ਚਾਲੀ ਪੰਜਾਹ ਬੰਦੇ, ਸੌ ਬੰਦੇ ਮਿਲ ਜਾਣਗੇ। ਜਗਰਾਉਂ, ਮੋਰਿੰਡਾ, ਲੁਧਿਆਣਾ, ਮੋਗਾ, ਇਹ ਸਾਡੇ ਹੱਬ ਨੇ dairy farming ਦੇ। ਬਾਘਾ ਪੁਰਾਣਾ ਹੋ ਗਿਆ ਹਨਾ।
ਜੀ।
ਪਰ ਹਜ਼ਾਰਾਂ ਬੰਦੇ ਕਾਮਯਾਬ ਨੇ ਤਾਂ ਹਜ਼ਾਰਾਂ ਬੰਦੇ ਫੇਲਰ ਵੀ ਹੈਗੇ।
ਹੂੰ।
ਦੋਨਾਂ ਦੀ ਸਾਨੂੰ ਚਿੰਤਾ ਕਰਨ ਦੀ ਲੋੜ ਹੈ। ਜੇ ਪੰਜਾਬ ਦੀ ਗਾਂ ਅੱਜ ਪੰਜਾਬ ਦੀ ਆਪਣੀ ਬਰੀਡ ਤਿਆਰ ਕੀਤੀ, ਬਾਰਾਂ ਚੌਦਾਂ ਹਜ਼ਾਰ ਲੀਟਰ ਦੁੱਧ ਦਿੰਦੀ ਹੈ, ਅੱਸੀ ਲੀਟਰ ਦਾ ਰਿਕਾਰਡ ਬਣ ਚੁੱਕਿਆ ਮੇਲਿਆਂ 'ਚ, ਤੇ ਬੜੀ ਜਿੱਥੇ ਸਾਫ ਸੁਥਰੀ ਚੁਆਈ ਹੁੰਦੀ ਹੈ, ਬੂਸਟਰ ਵਾਲੀ ਚੁਆਈ ਦੀ ਗੱਲ ਨਹੀਂ ਮੈਂ ਕਰਦਾ।
ਜੀ। ਹੂੰ।
ਮੱਝਾਂ ਦੇ ਵਿੱਚ ਵੀਹ ਪੱਚੀ ਤੀਹ ਲੀਟਰ ਵਾਲੇ ਮੱਝਾਂ ਆਮ ਨੇ ਹਨਾ। ਪਰ ਜੇ ਫੇਲ ਹੋਣ ਦੀ ਗੱਲ ਕਰੀਏ ਤਾਂ ਇੱਕ ਮੈਂ ਗੱਲ ਜ਼ਰੂਰ ਕਹੂੰਗਾ, ਮੈਨੂੰ ਇਹ ਬੜਾ ਚਿੰਤਾ ਲੱਗਦੀ ਹੈ ਵੀ ਸਾਡੇ ਆਪਦੇ ਬੰਦੇ, ਇਹ ਬਹੁਤ ਚਿੰਤਾ। ਦੇਖੋ ਦੋ ਸਵਾ ਦੋ ਲੱਖ ਫਿਰ ਵੀ ਠੀਕ ਹੈ, ਵਧੀਆ ਫਾਰਮ ਤੇ ਤੁਸੀਂ ਮੱਝ ਗਾਂ ਵੇਚ ਲਓ, ਪਰ ਗਰੀਬ ਬੰਦੇ ਨੂੰ ਇੱਥੋਂ ਹਰਿਆਣੇ ਤੋਂ ਲਿਆ ਕੇ ਸਵਾ ਲੱਖ ਦੀ, ਦੋ ਲੱਖ ਰੁਪਏ ਦੀ ਮੜਨੀ, ਇਹ ਵੀ ਨਾ ਜਦੋਂ ਸ਼ੁਰੂ ਚ ਬੰਦਾ ਜਾਂਦਾ ਨਾ ਜੀ, ਮੈਂ ਆਪ ਝੱਲਿਆ ਇਹ ਦੁਕਾਨ ਤੇ, ਸ਼ੁਰੂ ਚ ਬੰਦਾ ਤੁਸੀਂ ਦਸ ਗਾਵਾਂ ਲੈਣੀ ਹੈ, ਤੁਹਾਡਾ ਕਿਸੇ ਨੇ ਸ਼ੁਰੂ ਚ ਹੀ ਪੰਦਰਾਂ ਵੀਹ ਲੱਖ ਰੁਪਏ ਲਵਾਤਾ ਮਾੜੇ ਪਸ਼ੂ ਤੇ ਮੱਝਾਂ ਤੇ, ਲੈ ਤੁਸੀਂ ਜ਼ੋਰ ਲਾ ਲਓ ਜੀ,
ਹੂੰ। ਹੂੰ। ਜੀ।
ਪੈਸੇ ਤੁਹਾਡੇ ਕਾਹਤੇ ਲੱਗਣੇ ਸ਼ੁਰੂ ਚ? ਸ਼ੈੱਡ ਤੇ, ਜਾਂ ਪਸ਼ੂਆਂ ਤੇ। ਤੁਹਾਡੇ ਸ਼ੁਰੂ 'ਚ ਕਿਸੇ ਨੇ ਦੋਨੇ ਪੈਸੇ ਗਲਤ ਲਵਾਤੇ, ਸਬਸਿਡੀ ਦੇ ਚੱਕਰ ਸੀ ਸ਼ੈੱਡ ਤੇ ਪੈਸੇ ਖਰਾਬ ਕਰ ਲਏ, ਉਧਰੋਂ ਪਸ਼ੂਆਂ ਤੇ ਖਰਾਬ ਕਰ ਲਏ, ਹੋ ਗਿਆ ਬੰਦਾ ਫੇਲ।
ਹੂੰ
ਇਹ ਦੋਨਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਅਸੀਂ ਆਪ।
ਜੀ।
ਮੈਂ ਆਮ ਦੇਖਿਆ ਵੀਹ ਵੀਹ ਤੀਹ ਤੀਹ ਹਜ਼ਾਰ ਪੰਜਾਹ ਪੰਜਾਹ ਹਜ਼ਾਰ ਦਲਾਲ ਇੱਕ ਪਸ਼ੂ ਤੋਂ ਬਚਾਉਂਦੇ ਆ। ਸੋ ਉਹਦਾ ਹੱਲ ਕੀ ਹੈ? ਫਾਰਮ ਸ਼ੁਰੂ ਕਰਨ ਲੱਗੇ ਸਭ ਤੋਂ ਪਹਿਲਾਂ ਮਾਹਰ ਤੁਹਾਡੇ ਆਲੇ ਦੁਆਲੇ ਕੋਈ dairy farming ਦਾ ਬੈਠਾ, ਉਹਦੀ ਸਲਾਹ ਲਓ, ਜਾਂ ਫਿਰ ਜਿਹੜਾ ਕਾਮਯਾਬ dairy ਫਾਰਮਰ, ਔਰ ਫਾਰਮ ਤੇ ਪਸ਼ੂ ਮੰਡੀਆਂ 'ਚ ਨਾ ਖਰੀਦੋ,
ਹੂੰ ਬਿਲਕੁਲ ਜੀ।
ਪਸ਼ੂ ਲਓ ਸਿੱਧੇ ਜਾ ਕੇ ਵਧੀਆ ਫਾਰਮ ਤੋਂ, ਬੰਦੇ ਨੂੰ ਲਾਂਭਾ ਦੇਣ ਜੋਗੇ ਤਾਂ ਹੋਈਏ ਕੱਲ।
ਹੂੰ ਤਾਂ ਬੜੇ ਅਖੀਰ ਦੇ ਵਿੱਚ ਹੁਣ ਅਸੀਂ ਗੱਲ ਕਰਨੀ ਚਾਹਾਂਗੇ ਕਿ ਬਹੁਤ ਸਾਰੇ ਕਾਰਨਾਂ ਦੀ, ਜਿੱਥੇ ਤੁਸੀਂ ਗੱਲ ਕੀਤੀ ਕਿ dairy farming ਦੇ ਫੇਲ ਹੋਣ ਦੇ, ਦੁੱਧ ਉਤਪਾਦਕਾਂ ਦੇ ਫੇਲ ਹੋਣ ਦੇ ਬਹੁਤ ਸਾਰੇ ਜਿਹੜੇ ਕਾਰਨ ਨੇ, ਜਿਨ੍ਹਾਂ ਦੇ ਵਿੱਚ ਬਿਮਾਰੀਆਂ, ਖੁਰਾਕ ਦੇ ਉੱਤੇ ਵੱਧ ਖਰਚਾ ਕਰਨਾ, ਜਾਣਕਾਰੀ ਦੀ ਘਾਟ, ਕਈ ਵਾਰੀ ਅਣਗਹਿਲੀ ਹੋਣਾ, ਤਾਂ ਇਹ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਇਸ ਦੇ ਵਿੱਚ ਸ਼ੁਮਾਰ ਨੇ। ਤਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਹੱਲ ਦੇ ਤੌਰ ਦੇ ਉੱਤੇ ਇੱਥੋਂ ਵੇਖਣੀਆਂ ਚਾਹੀਦੀਆਂ ਨੇ? ਕੀ ਕੁਝ ਜਿਹੜਾ ਹੈ ਇੱਥੋਂ ਠੀਕ ਕਰਕੇ ਅਸੀਂ dairy farming ਦੇ ਕਿੱਤੇ ਨੂੰ ਹੈ ਜਿਹੜਾ ਇੱਕ ਕਾਮਯਾਬ ਕਰ ਸਕਦੇ ਹਾਂ?
ਪਹਿਲੀ ਗੱਲ ਨਾ, ਜੇ dairy farming ਚਲਾਉਣਾ ਹੈ, ਆਪਣੀ ਕੰਧ ਤੇ ਲਿਖ ਕੇ ਲਾ ਦਿਓ ਇਹ ਗੱਲ ਵੀ ਮੇਰਾ ਸੱਤਰ ਪਰਸੈਂਟ ਖਰਚਾ ਤੇ ਨੱਬੇ ਪਰਸੈਂਟ ਮੇਰੀਆਂ ਬਿਮਾਰੀਆਂ ਇਹ ਖੁਰਾਕ ਨਾਲ ਜੁੜੀਆਂ ਹੋਈਆਂ।
ਹੂੰ ਹੂੰ
ਪਹਿਲੀ ਗੱਲ, ਇਹ ਮੂਲ ਮੰਤਰ ਹੈ, ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ, ਪਹਿਲੀ ਗੱਲ। ਦੂਜੀ ਗੱਲ, ਜਦੋਂ ਤੁਹਾਡਾ ਪਸ਼ੂ ਬਿਮਾਰ ਹੁੰਦਾ, ਕੋਈ ਵੀ ਬਿਮਾਰੀ ਆਉਂਦੀ ਹੈ, ਦੇਖੋ ਕੀ ਹੁੰਦਾ ਨਾ, ਇੱਕ ਗੱਲ 'ਚ ਬੜੀ ਸਿੰਪਲ ਜੀ ਗੱਲ ਹੈ।
ਜੀ।
ਪਿਛਲੇ ਹਫਤੇ ਮੈਂ ਸੁਣ ਰਿਹਾ ਸੀ ਕਿਸੇ ਮਾਹਰ ਦੀ ਗੱਲ, ਉਹ ਕਹਿੰਦੇ ਜੀ ਬੀਮਾ ਕੰਪਨੀਆਂ ਤੁਹਾਡਾ ਖਰਚਾ ਦੇ ਦੇਣਗੀਆਂ, ਹਨਾ, ਤੁਹਾਡਾ ਖਰਚਾ ਦੇ ਦੇਣਗੀਆਂ ਜਿਹੜਾ ਹੋਇਆ, ਮੰਨ ਲਓ ਤੁਸੀਂ ਆਪਰੇਸ਼ਨ ਕਰਾਇਆ ਤੇ ਖਰਚਾ ਦੇ ਦੇਣਗੇ ਬੀਮਾ ਬੀਮਾ ਕੰਪਨੀਆਂ, ਡਾਕਟਰ ਤੁਹਾਨੂੰ ਦਵਾਈ ਲਿਖ ਦੂ, ਚੰਗੀ ਸਿਹਤ ਕੌਣ ਦਊ?
ਹੂੰ ਹੂੰ
ਪਸ਼ੂਆਂ 'ਚ ਮੈਨੂੰ ਦੱਸੋ, ਇਹ ਸਵਾਲ ਪੁੱਛਣਾ ਵੀ ਚੰਗੀ ਸਿਹਤ ਮੇਰੇ ਪਸ਼ੂ ਦੀ ਜੇ ਨਹੀਂ ਹੈਗੀ, ਮੇਰਾ ਪਸ਼ੂ ਬਿਮਾਰ ਹੋ ਰਿਹਾ, ਟੀਕੇ ਲਵਾ ਲਓ, ਕੋਈ ਗੱਲ ਨਹੀਂ, ਮੈਨੂੰ ਕੋਈ ਉਹ ਨਹੀਂ, ਫੀਡ ਪਾ ਲਓ, ਪਰ ਕਾਰਨ ਲੱਭੋ, ਕਾਰਨ ਮੇਰਾ ਪਸ਼ੂ ਕਿਉਂ ਬਿਮਾਰ ਹੋ ਰਿਹਾ, ਕਾਰਨ ਖੁਰਾਕ ਜਾਂ ਪ੍ਰਬੰਧਨ।
ਜੀ। ਹੂੰ
ਸਾਡੇ ਬਹੁਤ ਸਾਰੇ ਪਸ਼ੂ ਪਾਲਕ ਮੇਰੇ ਕੋਲੋਂ ਪੁੱਛਦੇ ਆ ਜੀ ਮੱਝ ਨੂੰ ਬਾਰ-ਬਾਰ ਮੈਸਟਾਈਟਸ ਹੋ ਰਹੀ ਹੈ, ਗਾਂ ਦੇ ਬਾਰ-ਬਾਰ ਥਣ ਖਰਾਬ ਹੋ ਰਹੇ ਹੈ। ਮੈਂ ਕਿਹਾ ਪੰਦਰਾਂ ਕਾਰਨ ਨੇ, ਇਹ ਚੋਂ ਦੇਖੋ ਕਿਹੜਾ। ਤੁਸੀਂ ਦਵਾਈ ਦੱਸੋ। ਮੈਂ ਕਿਹਾ ਦਵਾਈ ਦੱਸ ਕੇ ਤਾਂ ਪੰਜ ਦਿਨ ਲਾ ਕੇ ਠੀਕ ਹੋ ਜੂ, ਜੇ ਦੁਬਾਰਾ ਹੋਊ ਫੇਰ, ਜੇ ਦੋ ਚਾਰ ਪੰਜ ਸਾਰੀਆਂ ਬਿਮਾਰ ਹੋ ਰਹੀਆਂ ਫੇਰ। ਕਾਰਨ ਨਾ ਲੋਕਾਂ ਨੂੰ ਥੋੜਾ ਜਿਹਾ ਔਖਾ ਲੱਗਦਾ, ਬੰਦਿਆਂ 'ਚ ਵੀ ਔਖਾ ਲੱਗਦਾ।
ਹੂੰ
ਅੱਜ ਕੱਲ੍ਹ ਸਰਦੀਆਂ 'ਚ ਲੋਕਾਂ ਦਾ ਬੀਪੀ ਵਧ ਰਿਹਾ ਤੇ ਲੋਕਾਂ ਨੂੰ ਹੁੰਦਾ ਵੀ ਚਲੋ ਸੈਰ ਵੀ ਅਸੀਂ ਮਨਾ ਕਰ ਦਿੰਦੇ ਹਾਂ। ਕਾਰਨ ਕੀ ਹੈ? ਵੀ ਅਸੀਂ ਬੈਠਦੇ ਜ਼ਿਆਦਾ, ਤੁਰਦੇ ਘੱਟ।
ਜੀ।
ਸੋ ਕਾਰਨ ਲੱਭਣਾ ਨਾ ਜਦੋਂ ਸਾਡਾ ਪਸ਼ੂ ਪਾਲਕ, ਕਿਉਂਕਿ ਮੈਂ ਚਾਹਣਾ ਤੁਸੀਂ ਵੀ ਇਹੀ ਚਾਹੁੰਦੇ ਹੋ, ਇਹ ਸਾਰੇ ਇਹੀ ਚਾਹੁੰਦੇ ਅਸੀਂ, ਕਾਰਨ ਲੱਭਣ ਦੀ ਆਦਤ ਪਾਉਣੀ ਪੈਣੀ।
ਜੀ ਬਿਲਕੁਲ।
ਜੇ ਕਾਮਯਾਬ ਹੋਣਾ ਤਾਂ ਦੇਖਣਾ ਪੈਣਾ ਵੀ ਮੇਰੀ ਖੁਰਾਕ 'ਚ ਗੜਬੜ ਹੈ ਜਾਂ ਮੇਰੇ ਪ੍ਰਬੰਧਨ 'ਚ ਗੜਬੜ ਹੈ।
ਹੂੰ
ਕੋਈ ਤਰੀਕਾ ਨਹੀਂ ਜੀ। ਮੰਡੀਕਰਨ ਤੁਸੀਂ ਸਹੀ ਕਰ ਲਓਗੇ, ਠੀਕ ਹੈ, ਮੈਂ ਮੰਨ ਲਿਆ। ਦੁੱਧ ਦੇ ਰੇਟ ਪਾ ਗੱਲ ਹੋ ਗਈ, ਵੱਡਾ ਮਸਲਾ, ਦੁੱਖ ਦੀ ਰਗ ਹੈ, ਪਰ ਬਹੁਤ ਗੱਲਾਂ ਹੋਰ ਵੀ ਹੈਗੀਆਂ ਜੀ, ਸਾਨੂੰ ਠੀਕ ਕਰਨੀਆਂ ਪੈਣਗੀਆਂ।
ਜੀ। ਹੂੰ ਸਮੱਸਿਆ ਦੀ ਜੜ ਫੜੀ ਜਾਵੇਗੀ ਤਾਂ ਹੀ ਉਸ ਦਾ ਇਲਾਜ ਹੈ ਜਿਹੜਾ ਉਹ ਕੀਤਾ ਜਾ
ਦਵਾਈਆਂ ਨਾ ਸਾਡੇ ਪਸ਼ੂ ਪਾਲਕਾਂ ਨੂੰ ਕਦੇ ਲਾਹੇਵੰਦ ਨਹੀਂ ਤਾਂ ਬਣਾ ਸਕਦੀਆਂ। ਮਤਲਬ ਕਿ ਜਿੰਨੀ ਦੇਰ ਦੇਖੋ, ਬੜੀ ਸਿੰਪਲ ਜਿਹੀ ਗੱਲ ਹੈ ਜੀ, ਤੁਹਾਡੀ ਖੁਰਾਕ ਸਹੀ ਹੈ, ਦਵਾਈਆਂ ਦੀ ਲੋੜ ਨਹੀਂ ਪੈਣੀ।
ਹੂੰ
ਤੁਹਾਡੀ ਖੁਰਾਕ ਸਹੀ ਨਹੀਂ, ਦਵਾਈਆਂ ਨੇ ਕੰਮ ਹੀ ਨਹੀਂ ਕਰਨਾ। ਕਿਤੇ ਬੰਦਿਆਂ 'ਚ ਕੀਤੀਆਂ ਕੰਮ ਦਵਾਈ, ਕੋਈ ਠੀਕ ਹੋਇਆ ਲਗਾਤਾਰ ਦਵਾਈਆਂ ਖਾ ਕੇ?
ਜੀ
ਖੁਰਾਕ ਠੀਕ ਕਰਨੀ ਪੈਣੀ ਹੈ ਜੀ। ਹਾਂ, ਪਰ ਬਦਲੂਗਾ ਸਮਾਂ ਜੀ। ਮੈਂ ਬੜਾ ਆਸਵੰਦ ਹਾਂ ਵੀ ਤੁਹਾਡੇ ਵਰਗੇ ਭਾਈ, ਹੋਰ ਸਾਡੇ ਯੂਟਿਊਬਰ ਵੀਰ ਜਿਹੜੇ ਲੱਗੇ ਵੇ ਇਹ ਕਾਰਜ ਦੇ ਵਿੱਚ, ਬਦਲੂਗਾ ਸਮਾਂ।
ਜੀ,
ਇਹ ਹਮੇਸ਼ਾ ਨਹੀਂ ਰਹਿਣਾ, ਬਦਲੂਗਾ ਸਮਾਂ। ਹਾਂ, ਸਾਨੂੰ ਬਦਲਣਾ ਪੈਣਾ, ਜ਼ਰੂਰ ਬਦਲਣਾ ਪੈਣਾ। ਹੂੰ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਕਾਫੀ ਲੰਬੀ ਵਿਚਾਰ ਚਰਚਾ ਅੱਜ ਤੁਸੀਂ ਕੀਤੀ ਹੈ dairy farming ਦੇ ਘਾਟੇ ਵਿੱਚ ਜਾਣ ਦੇ ਕਾਰਨਾਂ ਬਾਰੇ, ਇਸ ਸਮੱਸਿਆ ਦੀ ਜੜ ਕੀ ਹੈ, ਇਸ ਦੇ ਹੱਲ ਕੀ ਕੀ ਹੋ ਸਕਦੇ ਨੇ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਦੇ ਲਈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਡੇ ਤੋਂ ਇਸੇ ਤਰੀਕੇ ਦੇ ਨਾਲ ਸਮਾਂ ਜਿਹੜੇ ਲੈਂਦੇ ਰਵਾਂਗੇ। Dhart Punjabi Official ਦੇ ਲਈ ਮੈਂ ਵਰਿੰਦਰ ਸਿੰਘ ਕਾਲੋਂ ਤੇ ਇਸ ਵੀਡੀਓ ਦੇ ਕੈਮਰਾ ਪਰਸਨ ਸਨ ਗੁਰਜੀਤ ਸਿੰਘ ਗੁਰਾਇਆ। ਬਹੁਤ ਬਹੁਤ ਸ਼ੁਕਰੀਆ ਵੀਡੀਓ ਨੂੰ ਵੇਖਣ ਦੇ ਲਈ।